ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਵਧੀਆ ਹੋਵੋਗੇ। ਸਵੇਰ ਦੀ ਸ਼ੁਰੂਆਤ ਹੋ ਚੁੱਕੀ ਹੈ ਦੋਸਤੋ। ਸਾਡੇ ਇੱਧਰ ਚੜ੍ਹਦੇ ਪੰਜਾਬ 'ਚ, ਪੰਜਾਬ ਹਰਿਆਣੇ ਦੇ ਬਾਰਡਰ 'ਚ ਮੌਸਮ ਇੱਦਾਂ ਦਾ ਦੋਸਤੋ, ਧੁੰਦ ਜਿਹੀ ਪੈ ਰਹੀ ਹੈ ਤੇ ਠੰਡਾ ਠੰਡਾ ਜਿਹਾ ਮੌਸਮ, ਬਹੁਤ ਵਧੀਆ। ਤੁਹਾਡੇ ਏਰੀਏ ਦੇ ਵਿੱਚ ਕਿੱਦਾਂ ਦਾ ਮੌਸਮ ਹੈ, ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਦੋਸਤੋ ਪਹੁੰਚ ਗਏ ਖਨੌਰੀ, ਉਸ ਤੋਂ ਬਾਅਦ ਗਏ ਅੱਗੇ। ਤੇ ਇਹ ਵੀਰ ਨਾ ਦੇਸੀ ਆਂਡਿਆਂ ਦੇ ਗਰੰਟੀ ਦੇ ਨਾਲ ਵੇਚਦੇ ਨੇ, ਗੜੀ ਇਹਨਾਂ ਦਾ ਪਿੰਡ ਹੈ। ਸਪੋਰਟ ਜ਼ਰੂਰ ਕਰਿਆ ਕਰੋ ਦੋਸਤੋ ਆਪਣੇ ਪੰਜਾਬੀ ਭਰਾ ਦੀ, ਪਹਿਲ ਦੇ ਆਧਾਰ 'ਤੇ। ਤੇ ਫਿਰ ਆਪਾਂ ਇਹ ਗੁਰੂ ਘਰ ਦੇ ਵਿੱਚ ਗਏ। ਇਹ ਨਾ ਪੁਰਾਣੀ ਮਸੀਤ ਵਾਲਾ ਗੁਰੂ ਘਰ ਹੈ ਆਪਣੇ ਸ਼ੁਤਰਾਣੇ ਦਾ। ਇੱਥੇ ਪਹਿਲਾਂ ਨਾ ਮੁਸਲਮਾਨਾਂ ਦੀ ਮਸੀਤ ਹੁੰਦੀ ਸੀ ਤੇ ਕਹਿੰਦੇ ਸੀ ਵੀ ਢਾਇਓ ਨਾ, ਪਰ ਅਸੀਂ ਇੱਥੇ ਹੀ ਦਰਬਾਰ ਸਾਹਿਬ ਰੱਖ ਲਿਆ ਦੋਸਤੋ। ਇਹ ਫਰੰਟ ਤੋਂ ਦਿਖਾ ਰਿਹਾ ਤੁਹਾਨੂੰ, ਬੈਕ ਸਾਈਡ ਤੋਂ ਵੀ ਦਿਖਾਉਂਦੇ ਹਾਂ। ਇਹ ਸਾਰਾ ਸਟਰਕਚਰ ਜਿਹੜਾ ਦੇਖ ਰਹੇ ਹੋ ਪੁਰਾਣਾ ਹੈ, ਮੁਸਲਮਾਨਾਂ ਦੇ ਟਾਈਮ ਦਾ। ਗੁਰੂ ਰਾਮਦਾਸ ਜੀ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਦੇਖੋ ਬਹੁਤ ਵਧੀਆ, ਅਸੀਂ ਕੁਛ ਇਹਦੇ ਨਾਲ ਭੰਨ ਤੋੜ ਨਹੀਂ ਕਰੀ, ਅੱਗੇ ਬਰਾਂਡਾ ਹੀ ਬਣਾਇਆ, ਨਿਸ਼ਾਨ ਸਾਹਿਬ ਲਾ ਤਾ। ਤੇ ਅਸੀਂ ਵੀ ਯਾਨੀ ਕਿ ਦਿਲੋਂ ਪਿਆਰ ਵੀ ਕਰਦੇ ਸੀ, ਹੈ ਨਾ। ਕੋਈ ਗੱਲ ਨਹੀਂ, ਪਾਕਿਸਤਾਨ 'ਚ ਚਲੇ ਗਏ ਤੇ ਪਰ ਆਹ ਦੇਖੋ ਬੈਕ ਸਾਈਡ ਤੋਂ ਹੋ ਗਿਆ ਗੁਰੂ ਘਰ ਤੇ ਬੈਕ ਤੋਂ ਵੀ ਤੁਹਾਨੂੰ ਦਿਖਾਉਂਦੇ ਹਾਂ ਦੋਸਤੋ। ਬੈਕ ਤੋਂ ਮਸੀਤ, ਤੁਸੀਂ ਗੁੰਬਦ ਜਿਹੜੇ ਉਹਦੇ ਬਣੇ ਹੋਏ ਨੇ ਮਸੀਤ ਦੇ, ਬਹੁਤ ਪੁਰਾਣੇ ਨੇ, 1947 ਤੋਂ ਵੀ ਪਹਿਲਾਂ। ਆਹ ਵਾਲੇ ਗੁੰਬਦ ਨੇ ਤਿੰਨ। ਇਹ ਮਸੀਤ ਹੁੰਦੀ ਸੀ, ਉਰੇ ਨਾ ਨਮਾਜ਼ ਪੜ੍ਹਿਆ ਕਰਦੇ ਸੀ ਮੁਸਲਮਾਨ ਵੰਡ ਤੋਂ ਪਹਿਲਾਂ। ਫਿਰ ਹਰਿਆਣੇ ਦੀ ਮੈਰਿਜ 'ਚ ਪਹੁੰਚ ਗਏ। ਦੇਖੋ ਇਹ ਨਾ ਦੋਸਤੋ ਜਾਟ ਧਰਮਸ਼ਾਲਾ ਹੈ। ਹਰਿਆਣੇ ਦੇ ਬੰਦਿਆਂ ਨੇ ਪੈਸਾ ਬਹੁਤ ਸੋਚ ਸਮਝ ਕੇ ਲਾਇਆ। ਇਹਦੀ ਦਿਨ ਦੀ ਪਰਚੀ ਸਿਰਫ 11,000 ਰੁਪਏ ਹੈ, ਰਾਤ ਦੀ 21,000। ਇਹ ਸਾਰੇ ਹਰਿਆਣੇ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਗਰੀਬ ਅਮੀਰ ਸਾਰੇ ਵਿਆਹ ਕਰਦੇ ਨੇ, ਕੋਈ ਵੀ ਦਿਲ ਖਾਲੀ ਨਹੀਂ ਜਾਂਦਾ। ਅੱਗੇ ਤੁਹਾਨੂੰ ਹਰਿਆਣੇ ਦਾ ਡਾਂਸ ਵੀ ਦਿਖਾਵਾਂਗੇ ਆਪਾਂ। ਤੇ ਇਹ ਪੰਜਾਬ ਦੇ ਵਿਆਹਾਂ ਨਾਲੋਂ ਥੋੜ੍ਹੇ ਜਿਹੇ ਅਲੱਗ ਨੇ ਹਰਿਆਣੇ ਦੇ ਵਿਆਹ ਵੀ, ਮਾੜਾ ਜਿਹਾ ਸੁੰਨਾ ਸੁੰਨਾ ਜਿਹਾ ਕੰਮ ਹੁੰਦਾ ਇੱਕ ਸਾਈਡ 'ਤੇ, ਖਾਣ ਪੀਣ ਵਾਲੇ ਇੱਕ ਸਾਈਡ 'ਤੇ, ਹੈ ਨਾ। ਤੇ ਵਲੌਗ ਕਿਵੇਂ ਦਾ ਲੱਗਿਆ ਕਮੈਂਟ ਜ਼ਰੂਰ ਕਰਿਓ ਦੋਸਤੋ, ਆਪਣੀ ਰਿਪਲਾਈ ਵੀ ਜ਼ਰੂਰ ਦਿਓ। ਇੱਧਰ ਦੇਖੋ ਮੁੰਡੇ ਕੁੜੀਆਂ ਨੱਚਦੇ ਪਏ ਨੇ, ਇੰਜੋਏ ਕਰਦੇ ਪਏ ਨੇ। ਤੇ ਅੱਗੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਦੋਸਤੋ, ਬਣੇ ਰਹੋ ਆਪਣੇ ਨਾਲ। ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਦੋਸਤੋ। ਤੁਹਾਡਾ ਜੁੜਨ ਲਈ ਧੰਨਵਾਦ।